ਜਲੰਧਰ ਸ਼ਹਿਰ ਦੇ ਅੜਤਾਲੀ ਸਾਲ ਦੇ ਇਸ ਜਾਨਵਰ ਨੇ, ਜਿਹਨੇ Prabhleen Kaur ਨਾਲ ਇੰਨੀ ਗੰਦੀ ਹਰਕਤ ਕੀਤੀ ਤੇ ਫੇਰ ਉਹਨੂੰ ਇੱਕ ਦਰਦਨਾਕ ਮੌਤ ਦਿੱਤੀ। ਮੁਹੱਲੇ ਵਾਲਿਆਂ ਵੱਲੋਂ ਇਹਦੇ ਤੇ ਦੋਸ਼ ਲਾਏ ਜਾ ਰਿਹਾ ਕਿ ਇਹਨੇ ਅੱਜ ਤੋਂ ਛੇ ਸਾਲ ਪਹਿਲਾਂ ਆਪਦੀ ਹੀ ਛੱਬੀ ਸਾਲਾਂ ਦੀ ਕੁੜੀ ਦਾ ਰੇਪ ਕਰਕੇ ਉਹਨੂੰ ਮਾਰਿਆ। ਇਸ ਖਬਰ ਦਾ ਕਨਫਰਮ ਹੋਣਾ ਹਜੇ ਬਾਕੀ ਆ। ਇਹ ਸਿਰਫ ਇੱਕ ਦੋਸ਼ ਆ ਜੋ ਮੁਹੱਲੇ ਵਾਲਿਆਂ ਵੱਲੋਂ ਲਾਇਆ ਜਾ ਰਿਹਾ। ਚਾਰ ਪੰਜ ਅਲੱਗ-ਅਲੱਗ ਇੰਟਰਵਿਊਜ਼ 'ਚ ਇਹ ਗੱਲ ਕਹੀ ਜਾ ਰਹੀ ਆ ਕਿ ਇਹ Harminder Singh Rimpy ਦੋ ਹਜ਼ਾਰ ਉੱਨੀ 'ਚ ਜਲੰਧਰ ਦੀ ਇਸ ਪਾਰਸ ਕਲੋਨੀ 'ਚ ਮੂਵ ਹੋਇਆ ਆਪਦੀ ਵਾਈਫ ਨਾਲ ਤੇ ਆਪਦੀਆਂ ਦੋ ਕੁੜੀਆਂ ਨਾਲ, ਜਿਨ੍ਹਾਂ ਦੀ ਉਮਰ ਸੋਲਾਂ ਤੇ ਚੌਵੀ ਸਾਲ ਆ। ਤੇ ਨਾਲ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਇਹਦੀ ਛੱਬੀ ਸਾਲਾਂ ਦੀ ਕੁੜੀ ਸੀ, ਉਹਦਾ ਰੇਪ ਕਰਕੇ ਉਹਨੂੰ ਇਹ ਮਾਰ ਚੁੱਕਿਆ ਤੇ ਉਦੋਂ ਇਹਦੇ ਤੇ ਕਿਸੇ ਵੀ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਨਹੀਂ ਹੋਈ। ਪਰ ਇਸ ਲਾਏ ਹੋਏ ਦੋਸ਼ 'ਚ ਕਿੰਨਾ ਕੁ ਸੱਚ ਆ, ਉਹ ਆਪਾਂ ਨੂੰ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜੂਗਾ। ਹੁਣ ਇਹ Harminder Singh Rimpy ਇੱਕ ਪ੍ਰਾਈਵੇਟ ਸਕੂਲ ਬੱਸ ਦਾ ਡਰਾਈਵਰ ਸੀ। ਰੂਹ ਕੰਬ ਜਾਂਦੀ ਆ ਸੋਚ ਕੇ ਕਿ ਜਿਹਨੇ ਇੱਕ ਬੱਚੀ ਨਾਲ ਆਹ ਕੁਛ ਕੀਤਾ। ਇਹੋ ਜਿਹੇ ਬੰਦੇ ਦੇ ਹੱਥ 'ਚ ਬੱਚਿਆਂ ਨਾਲ ਭਰੀ ਹੋਈ ਸਕੂਲ ਬੱਸ ਰਹਿੰਦੀ ਸੀ। ਇੱਕ ਅੰਮ੍ਰਿਤਧਾਰੀ ਬੰਦੇ ਦੇ ਰੂਪ 'ਚ ਇਹ ਸਿਰਫ ਇੱਕ ਬਹਿਰੂਪੀਆ ਸੀ, ਕਿਉਂਕਿ ਗੁਰੂ ਦਾ ਸਿੱਖ ਇਹੋ ਜਿਹੀ ਘਟੀਆ ਹਰਕਤ ਕਰ ਹੀ ਨਹੀਂ ਸਕਦਾ। ਇੱਕ ਮਾਂ ਤੇ ਦੋ ਇਹ ਭੈਣ ਭਰਾ, ਸਿਰਫ ਤਿੰਨ ਜਣਿਆਂ ਦਾ ਪਰਿਵਾਰ ਸੀ। ਪਿਓ ਤੱਕ ਸਿਰ ਤੇ ਨਹੀਂ ਸੀ ਇਹਨਾਂ ਬੱਚਿਆਂ ਦੇ। ਇਹੋ ਜਿਹੇ ਨਿੱਕੇ ਜਿਹੇ ਪਰਿਵਾਰ ਨੂੰ ਤਬਾਹ ਕਰਕੇ ਰੱਖਤਾ ਇਸ ਜਾਨਵਰ ਨੇ। ਜਿਵੇਂ ਅੱਜ ਚਰਨਜੀਤ ਸਿੰਘ ਚੰਨੀ ਪਰਿਵਾਰ ਕੋਲੇ ਪਹੁੰਚੇ ਆ, ਉਵੇਂ ਆਪਣੇ ਸੀਐਮ ਭਗਵੰਤ ਮਾਨ ਦਾ ਵੀ ਹੱਕ ਬਣਦਾ ਕਿ ਉਹ ਪਰਿਵਾਰ ਨਾਲ ਖੜਨ। ਪ੍ਰਭਲੀਨ ਦੇ ਜਸਟਿਸ ਦਾ ਪ੍ਰੈਸ਼ਰ ਆਪਾਂ ਨੂੰ ਹੀ ਰਲ ਕੇ ਇਹਨਾਂ ਤੇ ਪਾਉਣਾ ਪੈਣਾ, ਤਾਂ ਕਿ ਗੱਲ ਸਿਰਫ ਰੀਲਾਂ ਜਾਂ ਕਮੈਂਟਾਂ ਤੱਕ ਹੀ ਨਾ ਰਹਿ ਜੇ।